ਕੁਆਲਿਟੀ ਬਹੁਤ ਸੋਹਣੀ ਆ ਵੀਰੇ, ਮਾੜੀ ਗੱਡੀ ਚ ਆਉਂਦੀ ਨਹੀਂ ਵੈੜ।
ਤੁਸੀਂ ਚੈੱਕ ਕਰਕੇ ਦੇਖੋ। ਸਹੀ ਗੱਲ ਆ ਬਾਈ ਡਿਆ।
ਐਡੀ ਐਡੀ ਵੈੜ ਵੀਰੇ ਕੋਈ ਪੰਜਾਬ 'ਚ ਬੰਦਾ ਪਚਾਸੀ ਹਜ਼ਾਰ ਦੀ ਆਪਾਂ ਪਚਾਨਵੇਂ ਦੀ ਆ, ਪਰ ਆਪਾਂ ਨਹੀਂ ਉਹ ਮੁੱਲ ਕਰਨਾ।
ਠੀਕ ਆ ਜੀ।
ਆਪਾਂ ਸਿਰਫ ਹੀ ਬਾਹਠ ਹਜ਼ਾਰ ਦੀ ਵੱਛੀ ਅੱਜ ਦੇਣੀ ਆ। ਮੁੱਲ ਜਿੱਦੇ ਤਿਆਰ ਹੋ ਗਈ ਉਹਦੇ ਅੱਸੀ ਦੀ ਆ, ਅੱਜ ਸਿਰਫ ਹੀ ਪੈਂਹਠ ਹਜ਼ਾਰ ਦੀ ਦੇ ਦੇਣੀ ਆ, ਅੱਜ ਬਹੱਤਰ ਹਜ਼ਾਰ ਦੀ ਦੇ ਦਾਂਗੇ ਸਿਰਫ ਹੀ।
ਲਓ ਵੀ ਮਿੱਤਰੋ, ਰੇਟ ਸਕਦਾ
ਦੁੱਧ ਬੰਦਾ ਸੇਵਾ ਵਾਲਾ ਪੱਚੀ ਕਿਲੋ ਦੁੱਧ ਤੋਂ ਬਾਅਦ ਗਾਂ ਡਿੱਗਦੀ ਨਹੀਂ ਵੀਰੇ।
ਤੇ ਬਾਈ ਰੇਟ ਫਿਰ ਇਹਦਾ ਕੀ ਕਰਾਂਗੇ?
ਰੇਟ ਵੀਰੇ ਮੰਗਣ ਨੂੰ ਪਾਸੇ ਹੁੰਦੀ ਤਾਂ ਲੱਖ ਸਵਾ ਲੱਖ ਦੀ ਵੈੜ ਸੀਗੀ, ਪਰ ਆਪਾਂ ਨਹੀਂ ਮੁੱਲ ਉਹ ਕਰਨਾ।
ਬਿਲਕੁਲ ਬਾਈ,
ਆਪਾਂ ਚੀਜ਼ ਵੀਰੇ ਇੱਕ ਹੀ ਰੱਖ ਲਏ ਬੰਦਾ ਵੀਰੇ, ਐਡੀ ਚੰਗੀ ਚੀਜ਼ ਆ ਵੀਰੇ ਵੈੜ ਜਿਹੜੀ ਗੱਲ ਆ।
ਹਾਂ ਐਵੇਂ ਬਾਹਲੀਆਂ ਨਾਲੋਂ ਹਨਾ ਇੱਕ ਚੰਗੀ ਰੱਖੀ ਹੋਵੇ।
ਹਾਂ, ਬਾਹਲੀਆਂ ਰੱਖਣ ਦਾ ਕੋਈ ਫਾਇਦਾ ਨਹੀਂ, ਇੱਕ ਰੱਖੀ ਚੰਗੀ ਆ ਘਰੇ।
ਹਾਂ ਲਓ ਵੀ ਮਿੱਤਰੋ, ਤੁਸੀਂ ਚੈੱਕ ਕਰ
ਹਾਂ, ਇਹ ਵੀ ਆਪਣੀ ਗਾਰੰਟੀ ਹੋਊਗੀ ਵੀਰੇ, ਕੋਈ ਪਚਾਸੀ ਅੱਸੀ ਹਜ਼ਾਰ ਚ ਵੀ ਐਡੀ ਵੈੜ ਦੇ ਗਿਆ ਆਪਾਂ ਨੂੰ ਕਹਦੇ ਬੰਦਾ।
ਲਓ ਵੀ ਮਿੱਤਰੋ, ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਹਾਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਬਰਗਾੜੀ, ਦੌਲਤ ਰਾਮ ਵਪਾਰੀ ਦੇ ਫਾਰਮ ਦੇ ਉੱਪਰ, ਬਾਈ ਅਵਤਾਰ ਹੋਣਾ ਦੇ ਫਾਰਮ ਤੇ ਛੇ ਨਗ ਦਿਖਾਵਾਂਗੇ ਮਿੱਤਰੋ, ਤੇ ਨਗੀਨੇ ਤੇ ਕੋਕੇ ਪੀਸ ਹੀ ਹੋਣਗੇ, ਤੇ ਰੇਟ ਸੁਣ ਕੇ ਵੀ ਤੁਸੀਂ ਰਹਿ ਜਾਣਾ ਹੈਰਾਨ। ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਬਾਕੀ ਕਿਸੇ ਵੀ ਜਾਨਵਰ ਦੀ ਤਸੱਲੀ ਪਰਖ ਕਰਨੀ ਆ, ਉਹ ਤੁਸੀਂ ਆਪਦੇ ਪੱਧਰ ਤੇ ਕਰਨੀ ਆ, ਕਿਉਂਕਿ ਤੁਸੀਂ ਪੈਸਾ ਲਾਉਣਾ ਵਾ, ਤੇ ਬਾਈ ਹੁਣਾਂ ਨੇ ਆਪਦੀ ਸਮਝ ਨਾਲ ਲੈ ਕੇ ਆਂਦੀ ਆ ਤੇ ਤੁਸੀਂ ਆਪਦੀ ਸਮਝ ਨਾਲ ਲੈ ਕੇ ਆਣਾ। ਅਵਤਾਰ ਬਾਈ, ਸਵਾਗਤ ਕਰਦੇ ਆ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਅਵਤਾਰ, ਅੱਜ ਦੇ ਰੇਟ ਬਾਈ ਕਿਹੋ ਜਿਹੇ ਹੋਣਗੇ?
ਬਿਲਕੁਲ ਜਾਇਜ਼ ਵੀਰੇ, ਬਸ ਜਿਹੜਾ ਕੋਈ ਹਜ਼ਾਰ ਦੋ ਹਜ਼ਾਰ ਦਾ ਮਾਰਜਨ ਰੱਖ ਕੇ ਆਪਾਂ ਪਸ਼ੂ ਵੇਚਣੇ ਆ ਵੀਰੇ।
ਬਾਈ ਮੇਰੇ ਹਿਸਾਬ ਨਾਲ ਛੇ ਦੀਆਂ ਛੇ ਗਾਵਾਂ ਲੱਖ ਤੋਂ ਉੱਪਰ ਹੋਣਗੀਆਂ ਕਿ ਨਹੀਂ?
ਨਹੀਂ ਵੀਰੇ ਨਾ, ਅੰਦਰ ਹੀ ਕਰਾਂਗੇ ਆਪਾਂ ਰੇਟ ਵੀਰੇ, ਬਸ ਪਚਾਸੀ ਹਜ਼ਾਰ ਤੋਂ ਥੱਲੇ ਥੱਲੇ ਰੇਂਜ ਹੋਣਗੇ। ਇਹ ਵੀ ਆਪਣੀ ਗਾਰੰਟੀ ਹੋਊਗੀ ਵੀਰੇ, ਕੋਈ ਪਚਾਸੀ ਅੱਸੀ ਹਜ਼ਾਰ ਚ ਵੀ ਐਡੀ ਵੈੜ ਦੇ ਗਿਆ ਆਪਾਂ ਨੂੰ ਕਹਦੇ ਬੰਦਾ।
ਲਓ ਵੀ ਮਿੱਤਰੋ, ਪਚਾਸੀ ਅੱਸੀ ਹਜ਼ਾਰ ਵਾਲੀਆਂ ਆਈਆਂ ਜਿਹੜੀਆਂ ਤੁਸੀਂ ਆਹ ਦੇਖ ਰਹੇ ਹੋ। ਆਪਾਂ ਜਾਣਕਾਰੀ ਲੈਂਦੇ ਆ ਕੱਲੀ ਕੱਲੀ ਦੀ। ਅਵਤਾਰ, ਗੱਲਬਾਤ ਕਰੀਏ ਆਪਾਂ ਸਾਰਿਆਂ ਤੋਂ ਪਹਿਲੀ ਕਰਮ ਵਾਲੀ ਦੀ ਬਾਈ, ਕੀ ਡਿਟੇਲ ਆ ਬਾਈ ਇਹਦੀ?
ਹਾਂਜੀ ਹਾਂਜੀ, ਇਹ ਦੂਜਾ ਸੂਆ ਸੂਈ ਆ ਵੀਰੇ ਵੈੜ।
ਠੀਕ ਹੈ ਜੀ।
ਹਾਂ, ਮਗਰ ਇਹਦੇ ਵੱਛੀ ਆ ਵੀਰੇ, ਸੈਕਸਡ ਸੀਮਨ ਲੱਗਾ ਸੀ, ਜਰਸੀ ਸੀਮਨ ਦੀ ਵੱਛੀ ਇਹਦੇ ਪੰਜਾਹ ਜ਼ੀਰੋ ਬਾਹਠ ਦੀ।
ਤੇ ਮਗਰ ਬਾਈ ਇਹਦੇ ਕੀ ਹੈ? ਲਓ ਵੀ ਮਿੱਤਰੋ, ਪੰਜਾਹ ਜ਼ੀਰੋ ਬਾਹਠ ਦੀ ਇਹਦੇ ਮਗਰ ਬੱਛੀ ਆ, ਦੋ ਨਗ ਆ।
ਹਾਂ
ਅਵਤਾਰ ਕੱਢ ਕਰਾਂ ਬਾਹਰ, ਆਪਾਂ ਦਿਖਾਈਏ ਸੱਜਣਾਂ ਨੂੰ।
ਹਾਂ
ਬਾਈ ਅਡਰ ਚੈੱਕ ਕਰਕੇ ਦੇਖੋ ਤੁਸੀਂ, ਬਹੁਤ ਜ਼ਿਆਦਾ ਚੰਗਾ ਅਡਰ ਆ। ਜੇ ਗੱਲਬਾਤ ਕਰੀਏ ਆਪਾਂ, ਬਹੁਤ ਭਾਰਾ ਚੱਡਾ। ਤੇ ਬਾਕੀ ਦੇਖੋ ਤੁਸੀਂ, ਲਓ ਵੀ, ਕਿਉਂ ਘਰੇ ਖੜੀ ਵੀ ਦੱਸੂਗੀ ਬਾਈ ਅਵਤਾਰ ਇਹ ਕਿ ਨਹੀਂ?
ਇਹ ਵੀਰੇ ਬਸ ਚੀਜ਼ ਵੀਰੇ ਇੱਕ ਹੀ ਰੱਖ ਲੈ ਬੰਦਾ ਵੀਰੇ, ਐਡੀ ਚੰਗੀ ਚੀਜ਼ ਆ ਵੀਰੇ ਵੈੜ ਜਿਹੜੀ ਗੱਲ ਆ।
ਹਾਂ ਐਵੇਂ ਬਾਹਲੀਆਂ ਨਾਲੋਂ ਹਨਾ ਇੱਕ ਚੰਗੀ ਰੱਖੀ ਹੋਵੇ।
ਹਾਂ, ਬਾਹਲੀਆਂ ਰੱਖਣ ਦਾ ਕੋਈ ਫਾਇਦਾ ਨਹੀਂ, ਇੱਕ ਰੱਖੀ ਚੰਗੀ ਆ ਘਰੇ।
ਹਾਂ ਲਓ ਵੀ ਮਿੱਤਰੋ, ਤੁਸੀਂ ਚੈੱਕ ਕਰਕੇ ਦੇਖੋ, ਬਨਾਵਟ ਦੇਖੋ ਤੁਸੀਂ ਯਾਰ, ਜਿਵੇਂ ਆਪਾਂ ਕਹਿ ਦਈਏ ਅਡਰ ਦੀ ਬਨਾਵਟ ਤਾਂ ਇੰਨੀ ਕਰਮ ਵਾਲੀ ਦੀ ਸੋਹਣੀ ਹੈ ਨਾ, ਤੁਸੀਂ ਆਪ ਕਹੋਗੇ ਬਾਈ।
ਹਾਂ,
ਅਵਤਾਰ ਮਾੜਾ ਜਿਹਾ ਮੋੜ ਇਹਨੂੰ ਇੱਧਰਲੀ ਸਾਈਡ ਨੂੰ।
ਇੱਧਰ ਪੁੱਤ
ਦੇਖੋ ਵੀ ਮਿੱਤਰੋ, ਫੇਸ ਫੂਸ ਕੁਆਲਿਟੀ ਵੀ ਚੰਗੀ ਆ। ਅਵਤਾਰ, ਕਿੰਨੇ ਦੁੱਧ ਆਪਦੇ ਤਜਰਬੇ ਦੇ ਹਿਸਾਬ ਨਾਲ ਬਾਈ ਤੂੰ ਲੈ ਕੇ ਆਇਆ ਵਾ?
ਬਾਈ, ਤੀਜਾ ਤੀਜਾ ਦੇਣਾ ਸੂਈ ਨੂੰ ਇਹਨੂੰ।
ਠੀਕ ਹੈ ਜੀ,
ਕੋਈ ਵੀ ਬੰਦਾ ਵੀਰੇ ਆਪਣੇ ਘਰੇ ਵੀਰੇ ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ ਲੀਟਰ ਦੇ ਡੱਬੇ ਮਾਰ ਸਕਦਾ।
ਬਿਲਕੁਲ ਬਾਈ,
ਆਪਣੇ ਘਰੇ ਤਸੱਲੀ ਕਰ ਲੈ, ਜਿੰਨਾ ਦੁੱਧ ਤਿਆਰ ਦੱਸਾਂਗੇ ਆਪਾਂ, ਉਹ ਆਪਣੇ ਕੋਲ ਦੋ ਟਾਈਮ ਤਿੰਨ ਟਾਈਮ ਬੰਦਾ ਚੋ ਸਕਦਾ।
ਠੀਕ ਆ ਬਾਈ, ਚੋ ਸਕਦਾ।
ਦੁੱਧ ਬੰਦਾ ਸੇਵਾ ਵਾਲਾ ਪੱਚੀ ਕਿਲੋ ਦੁੱਧ ਤੋਂ ਬਾਅਦ ਗਾਂ ਡਿੱਗਦੀ ਨਹੀਂ ਵੀਰੇ।
ਤੇ ਬਾਈ ਰੇਟ ਫਿਰ ਇਹਦਾ ਕੀ ਕਰਾਂਗੇ?
ਰੇਟ ਵੀਰੇ ਮੰਗਣ ਨੂੰ ਪਾਸੇ ਹੁੰਦੀ ਤਾਂ ਲੱਖ ਸਵਾ ਲੱਖ ਦੀ ਵੈੜ ਸੀਗੀ, ਪਰ ਆਪਾਂ ਨਹੀਂ ਮੁੱਲ ਉਹ ਕਰਨਾ।
ਬਿਲਕੁਲ ਬਾਈ।
ਆਪਾਂ ਸਿਰਫ ਹੀ ਪਚਾਸੀ ਹਜ਼ਾਰ ਦੀ ਵੈੜ ਦੇਵਾਂਗੇ।
ਲਓ ਵੀ ਮਿੱਤਰੋ, ਪਚਾਸੀ ਹਜ਼ਾਰ ਦੀ ਤੁਹਾਨੂੰ ਮਿਲ ਜਾਣੀ ਆ। ਥਣ ਥੁਣ ਚੈੱਕ ਕਰੋ।
ਦੁੱਧ ਵੀਰੇ ਜਿਹੜਾ ਆਪਾਂ ਦੱਸਤਾ ਦੋ ਟਾਈਮ ਆਪਣੇ ਕੋਲ ਚੋ ਕੇ ਬੰਦਾ ਲਿਆ ਸਕਦਾ।
ਸਹੀ ਗੱਲ ਆ ਬਾਈ, ਉਹ ਅਗਲੇ ਨੇ ਆਪਦੀ ਤਸੱਲੀ ਕਰਨ ਦਾ ਫਰਜ਼ ਬਣਦਾ ਹਨਾ।
ਹਾਂ, ਉਹ ਅਗਲੀ ਤਸੱਲੀ ਕਰਨ ਦਾ ਹੱਕ ਬਣਦਾ।
ਲਓ ਵੀ ਮਿੱਤਰੋ, ਚੈੱਕ ਕਰੋ, ਕੁਆਲਿਟੀ ਦੇਖੋ ਤੁਸੀਂ ਮਿੱਤਰੋ, ਇੰਨੀ ਕੁਆਲਿਟੀ ਦੇ ਵਿੱਚ ਤੁਹਾਨੂੰ ਇਹ ਰੇਟ ਦੇ ਵਿੱਚ ਦੋ ਨਗ ਨਹੀਂ ਮਿਲਣੇ, ਕਿਉਂਕਿ ਮਗਰ ਵੀ ਬਾਈ ਕਹਿੰਦਾ ਸੈਕਸਰ ਸੀਮਨ ਦੀ ਬੱਚੀ ਆ।
ਬਾਕੀ ਵੈੜ ਵਿਖਾ ਦੇ ਵੀਰੇ ਕੀ ਚੀਜ਼ ਆ। ਉੱਤੋਂ ਵਿਖਾਰੀ ਕਿੱਡੀ ਚੌੜੀ ਆ ਵੀਰੇ, ਕੋਈ ਬੰਦਾ ਲੱਸੀ ਲਾ ਵੀ ਨਾ ਮੰਨੇ ਬੰਦਾ ਜਿਹੜਾ ਮਰਜੀ।
ਲਓ ਵੀ ਮਿੱਤਰੋ, ਇਹ ਤਾਂ ਬਾਈ ਦੈਸੀ ਰਹੀ ਆ, ਦਸ ਹੀ ਰਹੀ ਆ ਕਰਮ ਵਾਲੀ ਬਾਈ।
ਬੱਚੀ ਬਹੁਤ ਨਜਾਇਜ਼ ਚੰਗੀ ਆ ਮਗਰ ਨਾਲੇ। ਹਾਂ
ਇਹ 'ਚ ਕੋਈ ਜੇ ਆਪਾਂ ਕਹਿ ਦਈਏ ਆਪਣੇ ਵੱਲੋਂ ਲਾਉਣ ਵਾਲੀ ਕੋਈ ਗੱਲ ਹੀ ਹੈ ਨਹੀਂਗੀ।
ਨਾ ਨਾ ਵੀਰੇ, ਐਵੇਂ ਆਪਾਂ ਕਿਵੇਂ ਬਿਨਾਂ ਫਾਲਤੂ ਸਪਲਾਈ ਮਾਰੀਏ, ਇਹਦਾ ਫਾਇਦਾ ਨਹੀਂ ਹੁੰਦਾ।
ਹਾਂ ਲਓ ਵੀ ਮਿੱਤਰੋ, ਬਿਲਕੁਲ ਬਾਈ ਦੱਸ ਰਿਹਾ ਤੇਰਾ ਜਾਨਵਰ ਹੀ।
ਜਿਹੜਾ ਪਸ਼ੂ ਹੋਊਗਾ ਵੀਰੇ ਆਪਦੀ ਆਪ ਹੀ ਸਪਲਾਈ ਮਰਾਉਂਦਾ, ਦੱਸ ਹੀ ਦਿੰਦਾ ਐਵੇਂ।
ਗੱਲਬਾਤ ਕਰੀਏ ਅਵਤਾਰ ਆਪਾਂ ਅਗਲੀ ਕਰਮ ਵਾਲੀ ਦੀ ਬਾਈ, ਇਹਦੀ ਕੀ ਡਿਟੇਲ ਆ?
ਹਾਂਜੀ, ਦੂਜਾ ਸੂਆ ਸੁੰਦੀ ਆ ਵੀਰੇ, ਫਾਰਮ ਦੀ ਵੈੜ ਆ, ਟੈਗ ਨੰਬਰ ਸਾਰਾ ਕੁਝ ਲੱਗਿਆ ਹੋਇਆ।
ਠੀਕ ਹੈ ਜੀ,
ਅਠਾਈ ਉਨੱਤੀ ਕਿਲੋ ਦੁੱਧ ਦਿੱਤਾ ਹੋਇਆ ਵਾ। ਅਗਲਾ ਪੰਦਰਾਂ ਕਿਲੋ ਚੋਲੇ, ਅਗਲਾ ਬੱਤੀ ਕਿਲੋ ਚੋਲੇ, ਅਗਲਾ ਚਾਲੀ ਕਿਲੋ ਚੋਲੇ, ਉਹ ਅਗਲੀ ਸਮਝ ਆ।
ਠੀਕ ਆ ਬਾਈ, ਉਹ ਅਗਲੇ ਨੇ ਆਪਦੀ ਸਮਝ ਨਾਲ ਲੈਣਾ।
ਹਾਂ,
ਅਵਤਾਰ ਬਾਹਰ ਕੱਢ ਕਰਾਂ ਬਾਈ ਇਹਨੂੰ। ਲਓ ਵੀ ਮਿੱਤਰੋ, ਤੁਸੀਂ ਆਰਡਰ ਦੇਖੋ ਚੈੱਕ ਕਰਕੇ, ਜੇ ਆਪਾਂ ਕਰੀਏ ਥੱਬੇ ਜਿੱਡਾ ਆਰਡਰ ਆ। ਬਾਕੀ ਥਣ ਥੁਣ ਤੁਸੀਂ ਦੇਖ ਲਓ ਵੀਡੀਓ ਦੇ ਵਿੱਚ।
ਆ ਫਾਰਮ ਨੰਬਰ ਟੈਗ ਸਾਰਾ ਕੁਝ ਲੱਗਿਆ ਹੋਇਆ ਵੈੜ ਦੇ।
ਹਾਂ, ਬਾਕੀ ਊਂ ਵੀ ਯਾਰ ਕੁਆਲਿਟੀ ਵੀ ਬਹੁਤ ਸੋਹਣੀ ਆ, ਥਣ ਥੁਣ ਤੁਸੀਂ ਚੈੱਕ ਕਰਕੇ ਦੇਖੋ।
ਕੁਆਲਿਟੀ ਬਹੁਤ ਸੋਹਣੀ ਆ ਵੀਰੇ, ਮਾੜੀ ਗੱਡੀ ਚ ਆਉਂਦੀ ਨਹੀਂ ਵੈੜ, ਐਡੀ ਚੌੜੀ ਆ ਵੈੜ।
ਸਹੀ ਗੱਲ ਆ ਬਾਈ, ਚੌੜੀ ਆ।
ਹਾਂ
ਤੇ ਅਵਤਾਰ ਜਿਹੜੇ ਹਿਸਾਬ ਨਾਲ ਇਹਦੀ ਹਨਾ ਡੀਨ ਡੋਲ ਆ ਹਨਾ, ਤੇ ਗਾਂ ਜਿਹੜੇ ਹਿਸਾਬ ਨਾਲ ਕੁਆਲਿਟੀ ਦੇ ਵਿੱਚ ਵੀ ਚੰਗੀ ਆ ਨਾ, ਮੇਰੇ ਹਿਸਾਬ ਨਾਲ ਤਾਂ ਡੇਢ ਲੱਖ ਰੁਪਈਆ ਮੰਗੇਗਾ ਤੂੰ ਇਹਦਾ।
ਹਾਂਜੀ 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 ਹਾਂਜੀ। ਨਹੀਂ ਨਹੀਂ, ਆਪਾਂ ਮੁੱਲ ਹੀ ਨਹੀਂ ਮੰਗਣਾ, ਪਾਸੇ ਹੁੰਦੀ ਮੰਗਣਾ ਸੀ ਬਾਈ, ਪਰ ਆਪਣੇ ਕੋਲ ਨਹੀਂ ਮੁੱਲ ਮੋਹ ਮਿਲਣੇ। ਜਿਹੜੀ ਗੱਲ ਆਪਾਂ ਜਾਇਜ਼ ਮੁੱਲ ਦੇਣੇ ਆ ਸਿਰਫ ਹੀ।
ਇੱਕ ਵਾਰੀ ਮੋੜੀ ਕਰੇ ਇਹਨੂੰ ਇੱਧਰ ਨੂੰ ਬਾਈ, ਚੈੱਕ ਕਰੋ ਸੱਜਣੋ ਤੁਸੀਂ, ਆਰਡਰ ਫਸਿਆ ਪਿਆ।
ਬਾਈ ਵੈੜ ਨਾ ਖੁੱਲੀ ਆਈ ਆ ਥੋੜੀ, ਆਪਣੇ ਕੋਲ ਧਲਿਆਰਾ ਧਲੂਰਾ ਵੈੜ ਦੇ ਪੈ ਗਿਆ, ਬਾ ਖੁੱਲੀ ਵੈੜ ਸੀਗੀ ਜਿਹੜੀ ਗੱਲ ਆ।
ਹਾਂ ਲਓ ਵੀ ਮਿੱਤਰੋ ਚੈੱਕ ਕਰੋ। ਅਵਤਾਰ ਫੇਰ ਵੀ ਤੇਰੇ ਤਜਰਬੇ ਜਿਹੜੇ ਹਿਸਾਬ ਨਾਲ ਹਨਾ ਕਿੰਨਾ ਕੁ ਦੁੱਧ ਪਾਊਗੀ ਕਰਮ ਵਾਲੀ,
ਹਾਂਜੀ ਹਾਂਜੀ। ਦੁੱਧ ਵੀਰੇ ਤੀਹ ਕਿਲੋ ਖਰਾ ਦੁੱਧ ਦੇਣਾ ਵੀਰੇ ਵੈੜ ਨੇ।
ਤੇ ਰੇਟ ਫਿਰ ਇਹਦਾ ਕੀ ਕਰੇਗਾ ਬਾਈ?
ਰੇਟ ਵੀਰੇ ਤੀਹ ਕਿਲੋ ਦਾ ਤੈਨੂੰ ਵੀ ਪਤਾ ਡੇਢ ਸਵਾ ਲੱਖ ਰੁਪਈਆ ਮੁੱਲ ਮੰਗਦੇ ਆ, ਪਰ ਆਪਾਂ ਨਹੀਂ ਉਹ ਮੁੱਲ ਕਰਨਾ, ਆਪਾਂ ਸਿਰਫ ਹੀ ਪਚਾਸੀ ਹਜ਼ਾਰ ਦੀ ਦੇ ਦੇਣੀ, ਆਫਰ ਵਾਲਾ ਕੰਮ ਆ।
ਬਿਲਕੁਲ ਬਾਈ, ਪਰ ਆਪਾਂ ਲਓ ਵੀ ਮਿੱਤਰੋ ਪਚਾਸੀ ਹਜ਼ਾਰ ਦੀ ਤੁਹਾਨੂੰ ਇਹ ਜਿਹੜੀ ਇਹ ਬੈੜ ਤੁਹਾਨੂੰ ਮਿੱਤਰੋ ਪਚਾਸੀ ਹਜ਼ਾਰ ਦੇ ਵਿੱਚ ਬਾਈ ਕਹਿੰਦਾ ਮਿਲ ਜਾਣੀ ਆ। ਬਾਕੀ ਦੁੱਧ ਬਾਈ ਨੇ ਦੱਸਤਾ, ਬਾਕੀ ਤੁਹਾਡਾ
ਐਡੀ ਵੈੜ ਵੀਰੇ ਕੋਈ ਪੰਜਾਬ 'ਚ ਬੰਦਾ ਪਚਾਸੀ ਹਜ਼ਾਰ ਦੀ ਆਪਾਂ ਬੈਠੇ ਆ।
ਬਿਲਕੁਲ ਬਾਈ ਨਹੀਂ ਮਿਲਦੀ। ਬਾਕੀ ਚੈੱਕ ਕਰੋ ਤੁਸੀਂ, ਆਰਡਰ ਚੈੱਕ ਕਰਕੇ ਦੇਖੋ, ਦੋਨੇ ਪਾਸਿਓਂ ਬਾਈ ਇੱਕੋ ਜਿਹਾ ਜਣੀ ਦੀ ਇਹਦਾ ਆਰਡਰ ਆ।
ਹਾਂ, ਐਡਾ ਥਣ ਲੇਵਾ ਵੈੜ ਨੂੰ ਲੱਗਿਆ ਨਜਾਇਜ਼ ਚੰਗਾ, ਐ ਨੀ ਕਿ ਮਾੜੀ ਗੱਡੀ ਜਾ ਜੂਗੀ ਵੈੜ, ਐਡੀ ਚੌੜੀ ਵੈੜ ਆ।
ਸਹੀ ਗੱਲ ਆ ਬਾਈ। ਦਿਨ ਕਿੰਨੇ ਕ ਕੱਢਦੀ ਆ ਅਵਤਾਰ ਇਹ?
ਦਿਨ ਵੀਰੇ ਬਸ ਤਿਆਰ ਆ, ਦੋ ਚਾਰ ਦਿਨ ਲੈਣੇ ਆ ਵੈੜ ਨੇ।
ਦੋ ਚਾਰ ਦਿਨ ਲੈਣੇ ਆ। ਤੇ ਮਿੱਤਰੋ ਦੁੱਧ ਵਾਲਾ ਤਾਂ ਸਿਰਾ ਕਰ ਦੂਗੀ ਬਾਬੇ ਦੀ ਕਿਰਪਾ ਨਾਲ, ਜੇ ਕਿਸੇ ਚੰਗੇ ਸਮਝ ਵਾਲੇ ਬੰਦੇ ਕੋਲੇ ਚਲੀ ਗਈ ਬਾਈ ਹਨਾ।
ਹਾਂ, ਜਿਹੜੇ ਕੋਲ ਜਾਵੜੀ ਵੀਰੇ ਮੌਸਮ ਬਹੁਤ ਚੰਗੇ ਤੇ ਬੱਤੀ ਤੇਤੀ ਕਿਲੋ ਦਾ ਦੇਣਾ ਵੈੜ ਨੇ।
ਤੇ ਬੰਨੀ ਕਰਾਂ ਬਾਈ ਇਹਨੂੰ ਹਨਾ, ਇੱਕ ਤੋਂ ਇੱਕ ਨਗੀਨਾ ਪੀਸ ਹੀ ਬਾਈ ਤੁਹਾਨੂੰ ਦਿਖਾਵਾਂਗੇ। ਰੇਟ ਬਸ ਇਹੋ ਜਿਹੇ ਰਹਿਣਗੇ, ਕਿਸੇ ਦਾ ਪਚਾਸੀ, ਕਿਸੇ ਦਾ ਛਿਆਸੀ। ਤੇ ਅਗਲਾ ਜਿਹੜਾ ਤੁਹਾਨੂੰ ਨਗੀਨਾ ਦਿਖਾਉਣੇ ਆ ਨਾ ਕੋਕਾ ਪੀਸ, ਤੇ ਉਹਦੇ ਬਾਰੇ ਤੁਸੀਂ ਮਿੱਤਰੋ ਸੁਣ ਕੇ ਹੈਰਾਨ ਰਹਿ ਜਾਣਾ। ਅਵਤਾਰ ਇਹਨੂੰ ਬਾਹਰ ਹੀ ਕੱਢ ਕਰਨ ਵਾਲੀ ਨੂੰ।
ਉਧਰ ਬੱਤੇ ਇਹ ਪਲੂਣ ਵੱਛੀ ਆ, ਚਾਰ ਦੰਦ ਆ ਬਾਈ, ਜੇ ਜਿੰਨਰਾ ਵੀਰੇ ਜਮਾ ਬਹੁਤ ਚੰਗਾ ਵੱਛੀ ਆ।
ਇਹ ਹੈਗੀ ਆ ਪਲੂਣ ਬਾਈ, ਇਹਦਾ ਕਬੂਤਰੀ ਦਾ ਬੱਚਾ, ਜਿਵੇਂ ਆਪਾਂ ਕਹਿੰਦੇ ਆ ਨੌਕਰੀ। ਹਾਂ ਦੇਖੋ ਬਾਈ ਕਬੂਤਰੀ ਵਰਗੀ ਆ। ਇਹਨੇ ਪਹਿਲਾ ਸੂਆ ਸੂਣਾ ਬਾਈ,
ਪਹਿਲਾ ਸੂਆ, ਚਾਰ ਦੰਦ ਵੱਛੀ ਨੇ ਸੂਣਾ ਬਾਈ,
ਚਾਰ ਦੰਦ ਬੱਚੀ ਆ, ਬਾਕੀ ਜਾਨ ਵਾਲੀ ਬਹੁਤ ਆ ਬਾਈ, ਨੌਕਰੀ ਘੋੜੀ ਵਰਗੀ ਆ ਬਾਈ ਹਨਾ।
ਬਹੁਤ ਜਾਨ ਵਾਲੀ ਵੱਛੀ ਆ। ਹਾਂ ਹਾਂ,
ਆਰਡਰ ਚੈੱਕ ਕਰੋ ਇੱਥੇ ਕਿਤੇ ਜਾ ਕੇ ਤੁਸੀਂ,
ਹਜੇ ਵੱਛੀ ਦੇ ਦਿਨ ਦਸ ਬਾਰਾਂ ਦਿਨ ਪਏ ਆ।
ਹਜੇ ਦਸ ਬਾਰਾਂ ਦਿਨ ਰਹਿੰਦੇ ਆ ਬਾਈ।
ਹਾਂ,
ਦਸਾਂ ਬਾਰਾਂ ਦਿਨਾਂ 'ਚ ਤਾਂ ਅਵਤਾਰ ਬਹੁਤ ਵੱਡੀ ਗੱਲਬਾਤ ਕਰ ਜਾਣੀਆਂ ਨੇ।
ਬਹੁਤ ਵੱਛੀ ਨੇ ਬਾਨਾ ਵੀਰੇ ਨੇ ਬਹੁਤ ਜ਼ਿਆਦੇ।
ਹਾਂ ਲਓ ਵੀ ਮਿੱਤਰੋ ਚੈੱਕ ਕਰੋ, ਮੋੜੀ ਬਾਈ ਮਾੜਾ ਜਿਹਾ ਦਿਖਾਈ ਇਹਦੀ ਫੇਸ ਫੂਸ ਦੀ ਕੁਆਲਿਟੀ ਦੇਖੋ ਵੀ ਮਿੱਤਰੋ।
ਫੇਸ ਫੂਸ ਦੀ ਬਹੁਤ ਜ਼ਿਆਦਾ ਚੰਗੀ ਆ, ਜਿਵੇਂ ਨੁਕਰੀ ਘੋੜੀ ਵਰਗੀ ਹੈ ਨਾ। ਅਵਤਾਰ, ਤੇਰੇ ਹਿਸਾਬ ਨਾਲ ਪਹਿਲੇ ਸੂਏ ਕਿੰਨਾ ਦੁੱਧ ਦੇਣਾ ਚਾਹੀਦਾ ਇਹਨੂੰ?
ਹਾਂ, ਪਹਿਲੇ ਸੂਏ ਵੀਰੇ ਦਸ ਕਿਲੋ ਵੀ ਦੇ ਸਕਦੀ ਆ, ਵੀਹ ਕਿਲੋ ਵੀ ਦੇ ਸਕਦੀ ਆ।
ਪਰ ਆਪਣੇ ਤਜਰਬੇ ਦੇ ਹਿਸਾਬ ਨਾਲ
ਆਪਣੇ ਤਜਰਬੇ ਨਾਲ ਸਤਾਰਾਂ ਕਿਲੋ ਤੋਂ ਵੱਛੀ ਮਰਦੀ ਨਹੀਂਗੀ।
ਤੇ ਸਤਾਰਾਂ ਕਿਲੋ ਵਾਲੀ ਦਾ ਰੇਟ ਬਾਈ ਕੀ ਕਰੇਗਾ?
ਮੁੱਲ ਵੀਰੇ ਇਹੋ ਜੀ ਵੱਛੀ ਦਾ ਤੁਹਾਨੂੰ ਵੀ ਪਤਾ ਜਿੱਦੇ ਤਿਆਰ ਹੋ ਗਈ ਨੱਬੇ ਪਚਾਨਵੇਂ ਦੀ ਆ, ਪਰ ਆਪਾਂ ਨਹੀਂ ਉਹ ਮੁੱਲ ਕਰਨਾ, ਆਪਾਂ ਸਿਰਫ ਹੀ ਬਾਹਠ ਹਜ਼ਾਰ ਦੀ ਵੱਛੀ ਅੱਜ ਦੇਣੀ ਆ।
ਠੀਕ ਹੈ ਜੀ। ਲਓ ਵੀ ਮਿੱਤਰੋ, ਬਾਹਠ ਹਜ਼ਾਰ ਦੀ ਤੁਹਾਨੂੰ ਇੱਕ ਕਬੂਤਰੀ ਦਾ ਬੱਚਾ ਮਿਲ ਜਾਣਾ। ਥਣ ਥੁਣ ਚੈੱਕ ਕਰਕੇ ਦੇਖੋ, ਜੇ ਆਪਾਂ ਕਹੀਏ ਪਲੂਣ ਤੇ ਥਣ ਥੁਣ ਬਹੁਤ ਜ਼ਿਆਦਾ ਚੰਗਾ ਲੱਗਿਆ ਹੋਇਆ। ਦੇਖੋ, ਆਹ ਦੇਖੋ,
ਠੰਡੀ ਮਿੱਠੀ ਬਹੁਤ ਆ ਬਾਈ ਵੱਛੀ, ਵਿਖਾ ਦੀ। ਜਿੱਦੇ ਵੱਛੀ ਤਿਆਰ ਹੋ ਗਈ ਵੀਰੇ ਨੱਬੇ ਹਜ਼ਾਰ ਤੋਂ ਵੱਛੀ ਡਿੱਗਦੀ ਨਹੀਂਗੀ।
ਨਹੀਂ ਡਿੱਗਦੀ ਬਾਈ।
ਹਾਂ, ਭਾਵਾਂ ਦੀ
ਮੇਰੇ ਹਿਸਾਬ ਨਾਲ ਤਾਂ ਮੈਨੂੰ ਤਾਂ ਲੱਗਦਾ ਅੱਜ ਵੀ ਨੱਬੇ ਪਚਾਨਵੇਂ ਹਜ਼ਾਰ ਰੇਟ ਕਰੇਗਾ।
ਨਹੀਂ ਆਪਾਂ ਨਹੀਂ ਵੀਰੇ ਕਰਨਾ, ਆਪਾਂ ਜਿਹੜੇ ਜਾਇਜ਼ ਮੁੱਲ ਚ ਆਪਾਂ ਨੂੰ ਮਿਲੀ ਆਪਾਂ ਜਾਇਜ਼ ਮੁੱਲ ਚ ਹੀ ਦੇਣੀ ਆ।
ਬਿਲਕੁਲ ਬਾਈ। ਲਓ ਵੀ ਮਿੱਤਰੋ, ਕੁਆਲਿਟੀ ਤੁਸੀਂ ਨਾ ਵੀਡੀਓ ਦੇ ਵਿੱਚ ਕਮੈਂਟ ਕਰਕੇ ਬਾਈ ਦੇ ਜਾਨਵਰਾਂ ਦੀ ਬਾਈ ਦੱਸੀ ਚੱਲਿਓ ਵੀ ਕਿਹੇ ਜੀ ਕੁਆਲਿਟੀ ਆ।
ਹਾਂ
ਗੱਲਬਾਤ ਕਰੀਏ ਆਪਾਂ ਅਵਤਾਰ ਅਗਲੀ ਕਰਮ ਵਾਲੀ ਦੀ ਬਾਈ, ਕੀ ਡਿਟੇਲ ਆ ਬਾਈ ਇਹਦੀ?
ਹਾਂਜੀ ਵੀਰੇ, ਤੀਜਾ ਸੂਆ ਸੂੰਦੀ ਆ ਵੀਰੇ।
ਠੀਕ ਹੈ ਜੀ,
ਐਵੇਂ ਅਗਲਾ ਕਹਿੰਦਾ ਵਪਾਰੀਆਂ ਕੋਲ ਸਾਰੀਆਂ ਦੂਜਾ ਸੂਆ ਹੀ ਹੁੰਦੀਆਂ, ਪਰ ਰੀਜਨਲ ਤੀਜਾ ਸੂਆ ਸੂੰਦੀ ਆ।
ਠੀਕ ਹੈ ਜੀ, ਠੀਕ ਆ ਬਾਈ,
ਤੇ ਦਿਨ ਇਹਦੇ ਵੀ ਵੀਰੇ ਸੱਤ ਦਿਨ ਪਏ ਆ ਹਜੇ।
ਠੀਕ ਆ ਬਾਈ।
ਕੁਆਲਿਟੀ ਕੂਲਟੀ ਪੱਖੋਂ ਵੀਰੇ ਅਡਰ ਕੁਆਲਿਟੀ ਵੱਲੋਂ ਬਹੁਤ ਟੌਪ ਦੀ ਆ, ਢਿੱਲਾ ਢੁੱਲਾ ਬਹੁਤ ਪਈਆਂ ਬੈਠਦੀਆਂ ਹਜੇ।
ਬਿਲਕੁਲ ਬਾਈ, ਢਿੱਲਾਂ ਹਜੇ ਪਈਆਂ, ਸੌਖੀ ਆ ਜਾਣੀ ਦੀ ਹਨਾ ਹਜੇ, ਤੇ ਇਹਨੇ ਤਿਆਰ ਹਜੇ ਹੋਰ ਵੀ ਹੋਣਾ ਹਨਾ।
ਹਾਂ, ਬਹੁਤ ਸੌਖੀ ਪਈ ਆ ਵੀਰੇ ਬੈੜ ਹਜੇ। ਇਹਦਾ ਬਹੁਤ ਜ਼ਿਆਦਾ ਤਿਆਰ ਹੁੰਦੀ ਆ ਵੀਰੇ, ਵੇਖੀ ਭਾਲੀ ਵੀ ਆਪਣੀ ਵੈੜ ਇਹ
ਲੈ ਬਾਈ ਮੋੜੀ ਕਰਾਂ। ਲਓ ਵੀ ਸੱਜਣੋ, ਚੈੱਕ ਕਰਕੇ ਦੇਖੋ। ਬਾਕੀ ਜੇ ਗੱਲਬਾਤ ਕਰੀਏ ਆਪਾਂ ਹਨਾ, ਜੈਲੀ ਵੀ ਆ, ਦੇਖੋ
ਬਹੁਤ ਬਹੁਤ ਠੰਡੀ ਸੀ ਲਾ, ਕੁਆਲਿਟੀ ਆ ਵੀਰੇ ਵੈੜ 'ਚ ਬਹੁਤ। ਗਾਂ ਵਾਲੇ ਮੌਸਮ 'ਚ ਵੀਰੇ ਚੱਲਣ ਵਾਲੀਆਂ ਗਾਈਆਂ ਸਾਰੀਆਂ, ਦੁੱਧ ਵਾਲੇ ਪੀਸ ਆ।
ਚੈੱਕ ਕਰੋ। ਬਿਲਕੁਲ ਬਾਈ।
ਹਾਂ,
ਲਓ ਵੀ ਮਿੱਤਰੋ, ਚੈੱਕ ਕਰੋ ਕਰਾ ਤੁਸੀਂ ਅਡਰ ਕੁਆਲਿਟੀ ਚੈੱਕ ਕਰ ਲਓ। ਬਾਕੀ ਗਾਂ ਤੁਹਾਨੂੰ ਦੱਸ ਵੀ ਰਹੀ ਹੈ ਹਨਾ ਬਰੀਡ ਦੇ ਵਿੱਚ ਕਿੰਨੀ ਹੈ ਹਨਾ।
ਬਰੀਡ ਕੁਆਲਿਟੀ ਵੀਰੇ ਬਰੀਕੀ ਬਹੁਤ ਆ ਵੈੜ ਵੀਰੇ।
ਦਿਨ ਲੈਂਦੀ ਹੈ ਬਾਈ ਇਹ, ਹਫਤਾ ਲੈਂਦੀ ਹੈ ਮੇਰੇ ਹਿਸਾਬ ਨਾਲ, ਲੈ ਜੂਗੀ, ਸੌਖੀ ਆ ਜਾਂ ਦੋ ਚਾਰ ਦਿਨ ਵੱਧ ਹੀ ਲਓ।
ਹਫ਼ਤਾ ਅੱਠ ਦਿਨ ਲੈ ਜੂ ਖੁੱਲੇ ਡੁੱਲੇ। ਹਾਂ, ਬੜੇ ਸੌਖੇ ਵੀਰੇ, ਕੱਚਾ ਗੂੰਦ ਹੀ ਮਾਰਦੀ ਜਿਵੇਂ ਸ਼ਹਿਦ ਅਜੇ।
ਬਿਲਕੁਲ ਬਾਈ, ਥਣਾ ਥਣਾ ਦੀ ਜਮਾ ਇੱਕ ਨੰਬਰ ਆ।
ਇੱਕ ਨੰਬਰ ਹੋਊਗੀ ਵੀਰੇ, ਆਨਲਾਈਨ ਮੰਗਾਉਂਦਾ ਬੰਦਾ ਆਪਣੀ ਗਾਰੰਟੀ ਹੋਊਗੀ।
ਅਵਤਾਰ ਮੋੜੀ ਕਰਾਂ। ਲਓ ਵੀ ਮਿੱਤਰੋ, ਚੈੱਕ ਕਰੋ, ਕਿਉਂਕਿ ਬਾਈ ਉਹਨਾਂ ਨੇ ਆਪਦੀ ਸਮਝ ਦੇ ਨਾਲ ਜਾਨਵਰ ਖਰੀਦਿਆ ਹੁੰਦਾ।
ਆਪਾਂ ਵੀ ਪਹਿਲਾਂ ਰੁਪਈਏ ਭਰੇ ਆ ਵੀਰੇ
ਕਿਉਂਕਿ ਜੇ ਆਪਾਂ ਗੱਲਬਾਤ ਕਰੀਏ, ਤੁਸੀਂ ਬਈ ਇਕੱਠੀਆਂ ਲੈਣੀਆਂ ਹੁੰਦੀਆਂ, ਥਣਾ ਥੁਣਾ ਦਾ ਤਾਂ ਪਾਸ ਕਰਕੇ ਜਾਨਵਰ ਤੁਸੀਂ ਖੁਦ ਹੀ ਲਿਆਉਣਾ ਹੁੰਦਾ ਬਾਈ ਹਨਾ।
ਬਈ, ਫੁੱਲ ਫੁੱਲ ਤਸੱਲੀ ਕਰਕੇ ਲੈਨੇ ਆ ਵੀਰੇ ਆਪਾਂ ਪਸ਼ੂ ਵੀਰੇ ਜਦੋਂ ਵੀ ਲਈਦਾ।
ਹਾਂ, ਕਿਉਂਕਿ ਫੇਰ ਹਨਾ ਆਪਦਾ ਅੱਡਾ ਵੀ ਖਰਾਬ ਹੋਣ ਵਾਲਾ ਕੰਮ ਹੋ ਜਾਂਦਾ ਨਾ।
ਨਹੀਂ ਨਹੀਂ ਵੀਰੇ, ਆਪਾਂ ਆਨਲਾਈਨ ਪਸ਼ੂ ਭੇਜਣਾ ਰੱਬ ਦੀ ਕਿਰਪਾ ਨਾਲ ਵੀਰੇ।
ਅਵਤਾਰ, ਤੇਰੇ ਤਜਰਬੇ ਦੇ ਹਿਸਾਬ ਨਾਲ ਕਿੰਨਾ ਦੁੱਧ ਪਾਉਣ ਵਾਲੀ ਇਹ
ਦੁੱਧ ਵੀਰੇ ਚੌਵੀ ਪੱਚੀ ਕਿਲੋ ਦੀ ਮਾਲਕਣ ਆ ਵੀਰੇ ਵੈੜ।
ਮਾਲਕਣ, ਤੇ ਚੌਵੀ ਪੱਚੀ ਕਿਲੋ ਵਾਲੀ ਦਾ ਕੀ ਰੇਟ ਕਰਨਾ ਬਾਈ?
ਹਾਂ, ਮੁੱਲ ਜਿੱਦੇ ਤਿਆਰ ਹੋ ਗਈ ਉਹਦੇ ਅੱਸੀ ਦੀ ਆ, ਅੱਜ ਸਿਰਫ ਹੀ ਪੈਂਹਠ ਹਜ਼ਾਰ ਦੀ ਦੇ ਦੇਣੀ ਆ।
ਲਓ ਵੀ ਮਿੱਤਰੋ, ਆਫਰ ਦੀ ਆ, ਪੈਂਹਠ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਮਿਲ ਜਾਣੀ ਆ। ਥਣ ਥੁਣ ਤੁਸੀਂ ਚੈੱਕ ਕਰ ਲਓ, ਸਾਰੇ ਪਾਸਿਓਂ ਐਨ ਗੋਲ ਲੇਵਾ ਬਣਾਈ ਫਿਰਦੀ ਹੈ ਕਰਮ ਵਾਲੀ। ਹਜੇ ਬਾਈ ਕਹਿੰਦਾ ਸੱਤ ਅੱਠ ਦਿਨ ਕੱਢਦੀ ਆ, ਸੌਖੀ ਆ, ਜੇ ਜ਼ਿਆਦੇ ਦਿਨ ਕੱਢਦੀ ਆ ਤਾਂ ਇਹਨੇ ਇਦੋਂ ਵੀ ਚੰਗੀ, ਹਾਂ ਫਾਇਦੇ 'ਚ ਹੀ ਆ, ਸਹੀ ਗੱਲ ਆ।
ਐ ਵਿਖਾ ਦੀ, ਚੰਗੇ ਹੀ ਆ ਵੀਰੇ, ਫਾਇਦੇ ਦੀ ਆ ਵੀਰੇ, ਜਿਹੜਾ ਬੰਦਾ ਲੈ ਜੂ ਫਾਇਦੇ 'ਚ ਹੀ ਆ। ਹਾਂ, ਬਣਦੀ ਬੁੰਦੀ ਵੇਖੀ ਕਿੱਡੀ ਚੰਗੀ ਆ।
ਹਾਂ, ਜੇ ਕੋਈ ਵਪਾਰੀ ਵੀ ਸੱਜਣ ਵੀ ਲੈ ਜਾਂਦਾ, ਚਾਰ ਪੈਸੇ ਛੱਡੂਗੀ ਬਾਈ ਯਾਰ ਹਨਾ।
ਦੋ ਰੁਪਏ ਦੇ ਕੇ ਜਾਊਗੀ ਵੀਰੇ, ਦੋ ਰੁਪਏ ਛੱਡੂਗੀ।
ਲਓ ਵੀ ਮਿੱਤਰੋ, ਕਰੋ ਕਰਾ ਚੈੱਕ, ਤੁਸੀਂ ਥਣ ਚੈੱਕ ਕਰਕੇ ਦੇਖੋ। ਗੱਲਬਾਤ ਕਰੀਏ ਅਵਤਾਰ ਆਪਾਂ ਅਗਲੀ ਕਰਮ ਵਾਲੀ ਦੀ ਹਨਾ। ਇਹ ਸਾਰਾ ਅਲਾਟ ਹੀ ਜਿਵੇਂ ਆਪਾਂ ਕਹੀਏ ਬਾਈ ਏ ਵਨ ਕੰਡੀਸ਼ਨ ਵਾਲੀ ਆਪਣਾ।
ਹਾਂਜੀ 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 ਵੀਰੇ, ਸਾਫ ਸੁਥਰੇ ਡੰਗਰ ਆ ਸਾਰੇ ਵੀਰੇ। ਜਿਹੜੀ ਗੱਲ ਹੈ, ਦੂਜਾ ਸੂਆ ਰੀਜਨਲ ਸੂੰਦੀ ਆ ਬਾਈ।
ਹਾਂ, ਇਹ ਬਾਈ ਕਿੰਨਵੇਂ ਸੂਏ ਸੂੰਦੀ ਹੈ ਕਰਮ ਵਾਲੀ? ਠੀਕ ਹੈ ਜੀ,
ਇਹਦੇ ਵੀਰੇ ਸੱਤ ਅੱਠ ਦਿਨ ਪਏ ਆ ਬੈਠਦੇ ਹਜੇ।
ਠੀਕ ਹੈ ਬਾਈ।
ਹਾਂ,
ਤੇ ਇਹਨੂੰ ਆਪਾਂ ਬਾਹਰ ਕੱਢ ਕੇ ਦਿਖਾਈਏ, ਇਹਦੇ ਥਣ ਥੁਣ ਬਹੁਤ ਜ਼ਿਆਦਾ ਸੋਹਣਾ ਲੱਗਿਆ ਹੋਇਆ ਬਾਈ ਹਨਾ।
ਬਹੁਤ ਚੰਗਾ ਵੀਰੇ, ਗੁਲਾਬੀ ਥਣ ਲੱਗਿਆ ਵੀਰੇ।
ਲਓ ਵੀ ਮਿੱਤਰੋ, ਚੈੱਕ ਕਰੋ ਕਰਾਂ, ਕੁਆਲਿਟੀ ਚੈੱਕ ਕਰਕੇ ਦੇਖੋ।
ਬਾਕੀ ਕੁਆਲਿਟੀ ਵਿਖਾਈ ਕਿੱਡੀ ਚੰਗੀ ਵੱਛੀ ਦੀ।
ਅ, ਅਵਤਾਰ, ਜਿਵੇਂ ਆਪਾਂ ਖਰੀਦ ਕੇ ਲੈ ਕੇ ਆਉਂਦੇ ਜਾਨਵਰ ਹਨਾ, ਮੋਸਟਲੀ ਤਾਂ ਆਪਾਂ ਨੂੰ ਅਗਲਾ ਦੱਸ ਹੀ ਦਿੰਦਾ ਕਿਹੜਾ ਸੀਮਨ ਲੱਗਿਆ, ਪਰ ਆਪਾਂ ਸੀਮਨ ਦਾ ਨਹੀਂ ਕੋਈ ਰਿਕਾਰਡ ਦਿੰਦੇ ਹਨਾ।
ਹਾਂਜੀ ਹਾਂਜੀ ਵੀਰੇ। ਆਪਾਂ ਨਹੀਂ ਵੀਰੇ ਆਪਦੇ ਕੋਲ ਤਾਂ ਜੇ ਆ ਆਪਣੇ ਆਪਦੇ ਏਰੀਏ ਦੀਆਂ ਵਹਿੜਾਂ ਸਾਰੀਆਂ ਵੀਰੇ, ਕੋਈ ਆਪਣੀ ਕੋਈ ਬਾਹਰਲੀ ਸਟੇਟ ਦੀਆਂ ਵਹਿੜਾਂ ਨਹੀਂ, ਆਪਦੀ ਏਰੀਏ ਦੀ ਏਰੀਆ ਦੀਆਂ ਵਹਿੜਾਂ।
ਠੀਕ ਹੈ ਜੀ। ਯਾਨੀ ਜਿਹੜਾ ਸੀਮਨ ਸੂਮਨ ਦਾ ਰਿਕਾਰਡ ਆ ਉਹ ਆਪਾਂ ਨੂੰ ਜੇ ਕਿਸੇ ਨੇ ਦੱਸਿਆ ਵੀ ਆਪਾਂ ਗਾਰੰਟੀ ਨਹੀਂ ਲੈਂਦੇ।
ਆਪਾਂ ਦੱਸਿਆ ਕਿ ਆਪਾਂ ਦੱਸ ਕੇ ਦੇਵਾਂਗੇ ਵੀਰੇ।
ਠੀਕ ਆ ਬਾਈ।
ਹਾਂ
ਲਓ ਵੀ ਮਿੱਤਰੋ, ਚੈੱਕ ਕਰੋ ਕਰਾ ਬੈੜ ਜਾਨ ਵਾਲੀ ਹੈ ਯਾਰ, ਜਿਵੇਂ ਆਪਾਂ ਕਹਿ ਦਈਏ ਹਨਾ।
ਹਾਂ ਹਾਂ
ਮੋੜੀ ਬਾਈ ਮਾੜਾ ਜਿਹਾ। ਕੁਆਲਿਟੀ ਤੁਸੀਂ ਅਡਰ ਦੀ ਵੀ ਚੈੱਕ ਕਰ ਲਓ, ਬਾਕੀ ਫੇਸ ਕੁਆਲਿਟੀ ਮੈਂ ਤੁਹਾਨੂੰ ਦਿਖਾਉਣਾ। ਦੇਖੋ ਇੱਥੇ ਜੇ ਆ ਕੇ ਦੱਸਦੀ ਆ ਬਾਈ ਹਨਾ, ਕਬੂਤਰੀਆਂ ਹੀ ਆ ਜੇ ਆਪਾਂ ਗੱਲਬਾਤ ਕਰੀਏ ਹਨਾ।
ਸਾਰੀਆਂ ਵੀਰੇ ਵਹਿੜਾਂ ਰੰਗ ਪ੍ਰਿੰਟ ਦੀਆਂ ਬੜੀਆਂ ਸੋਹਣੀਆਂ ਸੁਨੱਖੀਆਂ ਵਹਿੜਾਂ ਵੀਰੇ।
ਹਾਂ, ਇਹ ਫਿਰ ਅਵਤਾਰ ਆਪਾਂ ਕਿੰਨੇ ਦੁੱਧ ਦੇ ਤੇ ਕਿੰਨੇ ਰੇਟ 'ਚ ਦੇਣੀ ਆ ਬਾਈ?
ਵੀਹ ਬਾਈ ਕਿਲੋ ਦੁੱਧ ਨਾਰਮਲੀ ਵੀਰੇ, ਖੁੱਲਾ ਡੁੱਲਾ ਬੰਦਾ ਮੰਨ ਕੇ ਲੈ ਲੇ।
ਠੀਕ ਆ ਜੀ।
ਇਹ ਜਿੱਦੇ ਤਿਆਰ ਹੋ ਗਈ ਉਹੀ ਅੱਸੀ ਪਚਾਸੀ ਦੀ, ਅੱਜ ਬਹੱਤਰ ਹਜ਼ਾਰ ਦੀ ਦੇ ਦਾਂਗੇ ਸਿਰਫ ਹੀ।
ਲਓ ਵੀ ਮਿੱਤਰੋ, ਰੇਟ ਤਾਂ ਤੁਸੀਂ ਅੱਜ ਆਫਰ 'ਚ ਹੀ ਆ ਕੇਸ ਤੇ ਹੈ ਵੀ ਪੂਰੀਆਂ ਫੁੱਲ ਕੁਆਲਿਟੀ ਵਾਲੀਆਂ ਗਾਵਾਂ ਵਾ।
ਐ ਨਹੀਂਗਾ ਕਿ ਵੀਰੇ ਬੰਦਾ ਕੋਲੇ ਆ ਕੇ ਕਹੂਗਾ ਵੀਰੇ ਕੀ ਚੀਜ਼ਾਂ ਨਿਕਲਣੀਆਂ, ਜਿਹੜੀਆਂ ਚੀਜ਼ਾਂ ਵੇਖ ਲਵਾਂਗੇ ਤਾਂ ਚੰਗੀਆਂ ਨਿਕਲਣੀਆਂ ਕੋਲੇ ਆਏ ਤੁਸੀਂ।
ਨਹੀਂ ਨਹੀਂ ਬਿਲਕੁਲ ਬਾਈ, ਆਪਣਾ ਵੀ ਅਵਤਾਰ ਮੇਨ ਇਹੀ ਮਕਸਦ ਹੁੰਦਾ ਵੀ ਆਪਾਂ ਚੈਨਲ ਤੇ ਜਾਨਵਰ ਜਿਹੜਾ ਹੁੰਦਾ ਉਹੀ ਦਿਖਾਉਣਾ ਹੁੰਦਾ ਬਾਈ ਹਨਾ।
ਹਾਂ ਹਾਂ ਕੱਦ ਵਿਖਾ ਦੀ ਵੀਰੇ। ਹਾਂ ਆਪਾਂ ਜਿੰਨੀ ਕੁ ਚੀਜ਼ ਆਪਾਂ ਉਨੀ ਕੁ ਦੱਸਾਂਗੇ ਵੀਰੇ, ਅਗਲੇ ਦਾ ਮਨ ਦੁਖੀ ਨਾ ਹੋਵੇ ਕੋਲੇ ਆ ਕੇ ਵੀਰੇ।
ਹਾਂ ਬਿਲਕੁਲ ਬਾਈ ਹਨਾ, ਕਿਉਂਕਿ ਹਾਂ ਕਿਉਂਕਿ ਪੱਕੇ ਅੱਡੇ ਵਾਲੇ ਬੰਦਿਆਂ ਦੀਆਂ ਵੀਡੀਓ ਜਦੋਂ ਬਣਦੀ ਆ ਤਾਂ ਅਗਲੇ ਨੇ ਬਾਈ ਆਉਣਾ ਹੀ ਹੁੰਦਾ ਹਨਾ।
ਹਾਂ ਹਾਂ ਆਉਣਾ ਹੀ ਹੁੰਦਾ ਵੀਰੇ।
ਹਾਂ ਲਓ ਵੀ ਮਿੱਤਰੋ, ਚੈੱਕ ਕਰੋ ਉਹਦਾ ਕੁਆਲਿਟੀ ਜਮਾ ਕੂਨੀ ਆ ਬਾਈ।
ਠੰਡੀ ਸੀਲ ਵੀਰੇ, ਸਾਰੇ ਪਸ਼ੂ ਬੜੇ ਜ਼ਿਆਦੇ ਆ।
ਜੇ ਗੱਲਬਾਤ ਕਰੀਏ ਗੱਲ ਕਰੀਏ ਬਾਈ ਆਪਾਂ ਅਗਲੀ ਗਰਮ ਵਾਲੀ ਦੀ ਅਵਤਾਰ ਕੀ ਡਿਟੇਲ ਆ ਬਾਈ ਇਹਦੀ?
ਹਾਂ ਹਾਂਜੀ ਵੀਰੇ। ਤੀਜਾ ਸੂਆ ਸੂੰਦੀ ਆ ਵੀਰੇ, ਕੱਦ ਕਾਠ ਵਾਲੀ ਪੂਰੇ ਡਬਲ ਵਾਲੀ ਵੈੜ, ਹੱਥਾਂ ਨੂੰ ਬਹੁਤ ਚੰਗਾ ਲੱਗਿਆ।
ਠੀਕ ਆ ਜੀ।
ਦਿਨ ਇਹਦੀ ਵੀ ਹਜੇ ਵੀਰੇ ਪੰਜ ਚਾਰ ਦਿਨ ਪਏ ਆ ਵੈੜ ਦੇ। ਆਹ ਵੇਲਾ ਵੀਰੇ ਕਿੱਡੀ ਠੰਡੀ ਆ ਵੈੜ, ਐ ਜਿਵੇਂ ਸੂਈ ਹੁੰਦੀ ਏਡੀ ਠੰਡੀ ਵੈੜ ਆ।
ਹਾਂ ਨਹੀਂ ਬਾਈ, ਸੂਇਆ ਜਾਨਵਰ ਬਾਉਂਦਾ ਨਹੀਂਗਾ ਬਾਈ ਹਨਾ।
ਐਂ ਬੈਠਾ ਰਹਿ ਭਾਵੇਂ ਦੀ, ਸੂਣ ਵਾਲਾ ਪਸ਼ੂ ਭੌਂਦਾ ਨਹੀਂ ਹੁੰਦਾ, ਐਂ ਬੈਠਾ ਰਹਿ ਜਿਵੇਂ ਮਰਜੀ ਵੀਰੇ, ਜਵਾਕ ਬੈਠੇ ਰਹਿਣ ਜਿਵੇਂ ਮਰਜੀ ਬੈਠੇ ਰਹਿਣ।
ਹਾਂ ਲੈ ਕੱਢੀ ਕਰਾ ਬਾਹਰ ਬਾਈ ਇਹਦਾ। ਹਾਂ ਇਹਦਾ ਸੂਆ ਹੈਗਾ ਵਾ ਤੀਜਾ ਸੂਆ ਬਾਈ।
ਤੀਜਾ ਵੀਰੇ ਰੀਨਲ ਤੀਜਾ। ਹਾਂ
ਲਓ ਚੈੱਕ ਕਰੋ ਤੁਸੀਂ, ਬਾਡੀ ਚੈੱਕ ਕਰੋ ਪਹਿਲਾਂ ਤਾਂ ਯਾਰ ਤੁਸੀਂ, ਬਹੁਤ ਡਬਲ ਆ ਜੇ ਗੱਲਬਾਤ ਕਰੀਏ।
ਬਾਡੀ ਡਬਲ ਡਬਲ ਬਹੁਤ ਆ ਵੀਰੇ ਵੈੜ। ਹਾਂ
ਬਾਕੀ ਥਣ ਥੁਣ ਵੀ ਚੰਗਾ, ਮਸ਼ੀਨੀ ਚਵਾਈ ਕਰ ਲੈ ਚਾਹੇ ਹੱਥੇ ਚ ਚਵਾਈ ਵਾਲੇ ਹਨਾ, ਪੂਰਾ ਐਨ।
ਹਾਂ ਸਾਰੇ ਵੀਰੇ ਥਣ ਵੀਰੇ ਹੱਥੀ ਚੋਣ ਵਾਲੇ ਥਣ ਆ ਵੀਰੇ, ਬੁੜੀਆਂ ਦੇ ਜਿਵੇਂ ਮਰਜੀ ਚੋਈ ਜਾਣਾ।
ਹਾਂ ਲਓ ਵੀ ਮਿੱਤਰੋ, ਚੈੱਕ ਕਰੋ ਕਰਾਂ। ਰੇਟ ਤੁਹਾਨੂੰ ਇਹ ਵੀ ਜਾਇਜ਼ 'ਚ ਹੀ ਮਿਲ ਜਾਣੀ ਆ, ਕਿਤੇ ਗਾਂ ਦੇ ਹਿਸਾਬ ਨਾਲ ਵੱਡੀ ਸਾਰੀ ਦੇਖ ਕੇ ਇਹ ਨਾ ਲਾ ਲਿਓ ਵੀ ਕਿਤੇ ਦੋ ਲੱਖ ਰੁਪਈਆ ਇਹਦਾ ਰੇਟ ਹੋਊਗਾ। ਇਹ ਵੀ ਤੁਹਾਨੂੰ ਨਾਰਮਲ ਰੇਟ ਦੇ ਵਿੱਚ ਹੀ ਅੱਜ ਦਵਾ ਦੇਣੀ ਆ। ਅਵਤਾਰ ਘੁਮਾਈ ਮਾੜਾ ਜਿਹਾ ਇਹਨੂੰ ਉੱਧਰ ਨੂੰ, ਅਡਰ ਤੁਸੀਂ ਚੈੱਕ ਕਰੋ, ਕਿਉਂ ਦਿਖਾਉਂਦੀ ਆ ਨਾ ਸਾਰੇ ਪਾਸਿਓਂ ਐਨ ਫੁੱਲਿਆ ਹੋਇਆ, ਜਿਵੇਂ ਆਪਾਂ ਗੱਲਬਾਤ ਕਹਿੰਦੇ ਆ ਵੀ ਪੂਰੀ ਬਣਾਈ ਫਿਰਦੀ ਆ। ਹਜੇ ਇਹ ਦਿਨ ਵੀ ਕੱਢਦੀ ਆ ਬਾਈ ਹਨਾ, ਚਾਰ ਪੰਜ ਦਿਨ ਕੱਢਦੀ ਆ, ਚਾਰਾਂ ਪੰਜਾਂ ਦਿਨਾਂ ਦੇ ਵਿੱਚ ਇਹ ਤੋਂ ਤੁਰਿਆ ਨਹੀਂ ਜਾਣਾ ਜਿਹੜੇ ਹਿਸਾਬ ਨਾਲ ਇਹਦੀ ਬਰੀਡ ਕੁਆਲਿਟੀ ਆ।
ਹਜੇ ਦਿਨ ਚਾਰ ਪੰਜ ਦਿਨ ਪਏ ਆ ਵੀਰੇ ਵੈੜ ਦੇ ਹਜੇ। ਹਾਂ
ਅਵਤਾਰ ਫਿਰ ਕਿੰਨੇ ਦੁੱਧ ਦੀ ਓਟ ਤੇ ਕਿੰਨੇ ਰੇਟ ਤੇ ਦੇ ਦੇਣੀ ਆ ਬਾਈ ਆਪਾਂ ਅੱਜ ਇਹ?
ਦੁੱਧ ਵੀਰੇ ਵੀ ਬੰਦਾ ਵੀਰੇ ਵੀਹ ਬਾਈ ਕਿਲੋ ਦੁੱਧ ਮੰਨ ਲੈ ਜਿਵੇਂ ਵੱਡੀ ਵੈੜ ਆ ਪੂਰੀ, ਇਹ ਵੀ ਸਿਰਫ ਅੱਜ ਵੀਰੇ ਪੈਂਹਠ ਹਜ਼ਾਰ ਦੀ ਆਪਾਂ ਦੇ ਦੇਣੀ ਆ ਵੀਰੇ।
ਠੀਕ ਆ ਜੀ। ਲਓ ਵੀ ਮਿੱਤਰੋ, ਪੈਂਹਠ ਹਜ਼ਾਰ ਦੀ ਤੁਹਾਨੂੰ ਜਿਹੜੀ ਇਹ ਮਿਲ ਜਾਣੀ ਆ।
ਹਾਂ
ਤੇ ਬਾਈ ਕਹਿੰਦਾ ਪੂਰੀ ਜਿਹੜੀ ਬੰਦਿਆਂ ਤੋਂ ਜਿੰਨੀਆਂ ਵੀ ਗਾਈਆਂ ਉਹ ਤਸੱਲੀ ਵਾਲਿਆਂ ਤੋਂ ਆਈਆਂ ਹੋਈਆਂ ਵਾ, ਬਾਕੀ ਬਾਈ ਨੇ ਆਪਦੀ ਸਮਝ ਦੇ ਨਾਲ ਖਰੀਦੀਆਂ ਹੋਈਆਂ ਤੇ ਅਗਲਾ ਆਪਦੀ ਸਮਝ ਦੇ ਨਾਲ ਲੈ ਕੇ ਜਾਵੇ ਹਨਾ।
ਹਾਂ ਅਗਲਾ ਆਪਦੀ ਸਮਝ ਨਾਲ ਲਵੇ ਵੀਰੇ ਦੁੱਧ, ਜਿਹੜੀ ਗੱਲ ਆ। ਹਾਂ ਹਾਂ
ਕਿਉਂਕਿ ਜੇ ਆਪਾਂ ਗੱਲਬਾਤ ਕਰੀਏ ਹਰੇਕ ਬੰਦੇ ਦੀ ਅਵਤਾਰ ਅੱਡੇ ਦੇ ਹਿਸਾਬ ਨਾਲ ਖੁਰਾਕ ਦਾ ਤੇ ਸਾਂਭ ਸਮਾਈ ਦਾ ਬਾਈ ਫਰਕ ਹੁੰਦਾ ਹਨਾ।
ਹਾਂ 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 ਵੀਰੇ ਹਾਂ
ਕੋਈ ਬੰਦਾ ਉਹੀ ਗਾਂ ਦਾ ਪੰਦਰਾਂ ਕਿਲੋ ਚੋ ਲੈਂਦਾ, ਕੋਈ ਬੰਦਾ ਉਹੀ ਗਾਂ ਦਾ ਵੀਹ ਕਿਲੋ ਚੋ ਲੈਂਦਾ ਹਨਾ, ਕਿਸੇ ਉਹੋ ਜਿਹੇ ਬੰਦੇ।
ਹਾਂ ਹਾਂ ਇੱਕ ਮੇਨ ਗੱਲ ਆ ਵੀਰੇ, ਆਪਾਂ ਗਾਂ ਦਿੱਤੀ ਸੀ ਬੰਦਿਆਂ ਨੂੰ ਵੀ ਠੀਕ ਹੈ, ਆਪਾਂ ਗੱਲ ਤਾਂ ਚਲੋ ਕਰਨੀ ਨਹੀਂ।
ਠੀਕ ਹੈ ਜੀ। ਹਾਂ
ਦੁੱਧ ਆਪਾਂ ਦੱਸ ਕੇ ਦਿੱਤੀ ਸੀ ਵੈੜ, ਉਹ ਕਹਿੰਦੇ ਬਾਰਾਂ ਕਿਲੋ ਦੁੱਧ ਆ, ਆਪਾਂ ਵਾਪਸ ਮੜਾ ਲਈ ਦੁੱਧ ਉੱਨੀ ਕਿਲੋ ਦੁੱਧ ਆਪਾਂ ਚਵਾ ਕੇ ਵੇਚੀ ਆ ਘਰੇ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਸੇਵਾ ਸੰਭਾਲ ਤੇ ਡਿਪੈਂਡ ਆਪਣੀ ਤੇ, ਠੀਕ ਹੈ ਜਿਹੜੀ ਗੱਲ ਆ।
ਬਿਲਕੁਲ ਬਾਈ ਬਿਲਕੁਲ ਹਨਾ। ਹਾਂ ਬਾਕੀ ਜਿਹੜੇ ਤੁਹਾਡਾ ਬਾਈ ਵਪਾਰ ਦਾ ਕੰਮ ਆ, ਤੁਸੀਂ ਅਗਲੇ ਦੇ ਦੱਸੇ ਦੇ ਮੁਤਾਬਕ ਲੈ ਕੇ ਆਉਣੀ ਹੈ, ਦੱਸੇ ਦੇ ਮੁਤਾਬਕ ਹੀ ਦੱਸਣੀ ਹੈ।
ਬਾਈ ਆਪਣੀ ਸੇਵਾ ਸੰਭਾਲ ਤੇ ਡਿਪੈਂਡ ਆ ਵੀਰੇ, ਜਿਹੜੀ ਗੱਲ ਆ ਵੀਰੇ।
ਹਾਂ ਬਿਲਕੁਲ ਬਿਲਕੁਲ ਬਾਈ। ਤੇ ਬਾਕੀ ਬਾਈ ਦੇ ਰੇਟ ਕਿਵੇਂ ਲੱਗੇ ਅਵਤਾਰ ਦੇ, ਕਮੈਂਟ ਕਰਕੇ ਜਰੂਰ ਦੱਸਿਓ। ਕਿਸੇ ਵੀ ਜਾਨਵਰ ਦੀ ਕੋਈ ਵੀ ਤਸੱਲੀ ਪਰਖ ਕਰਨੀ ਹੈ, ਕਿਉਂਕਿ ਬਾਈ ਹਮੇਸ਼ਾ ਇਹੀ ਕਹਿੰਦਾ ਹੁੰਦਾ ਵੀ ਜਿਹਨੇ ਵੀ ਤਸੱਲੀ ਪਰਖ ਕਰਨੀ ਹੈ ਤੁਸੀਂ ਪੈਸੇ ਲਾਉਣੇ ਆ, ਹਾਂ ਘਰੇ ਆ ਕੇ ਤੁਸੀਂ ਤਸੱਲੀ ਪਰਖ ਕਰਨੀ ਆ।
ਆਪਣੇ ਘਰੇ ਕਰ ਲੈ ਵੀਰੇ, ਸੌ ਵਾਰੀ ਕਰ ਲੈ।
ਆਪਣਾ ਕੰਮ ਤੁਹਾਡੇ ਤੱਕ ਨਵੇਂ ਨਵੇਂ ਜਾਨਵਰਾਂ ਦੀਆਂ ਵੀਡੀਓ ਪਹੁੰਚਾਉਣੀ ਆ। ਤੁਹਾਡਾ ਕੰਮ ਆ ਅਗਲੇ ਦੇ ਨਾਲ ਤਸੱਲੀ ਦੇ ਨਾਲ ਜਾਨਵਰ ਨੂੰ ਖਰੀਦਣਾ, ਕਿਉਂਕਿ ਬਾਅਦ ਦੇ ਵਿੱਚ ਅਗਲਾ ਵੀ ਖੱਜਲ ਹੁੰਦਾ ਤੇ ਤੁਸੀਂ ਵੀ ਖੱਜਲ ਹੁੰਦੇ ਹਨਾ।
ਹੂੰ ਹਾਂ ਵੀਰੇ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।